ਉਹਨਾਂ ਨੇ ਪਹਿਲਾਂ ਰੱਸੀ ਤੋਂ ਬੇਟੀ ਨੂੰ ਉਤਾਰਿਆ ਤੇ ਉਹਦੇ ਭਰਾ ਨੂੰ ਕਿਹਾ ਵੀ ਤੂੰ ਅੱਜ ਤੋਂ ਬਾਅਦ ਇਹ ਤੋਂ ਇਹ ਕੰਮ ਨਹੀਂ ਕਰਾਉਣਾ, ਕੋਈ ਕੰਮ ਕਰ, ਤੇ ਉਹਨੂੰ ਪੈਸੇ ਵੀ ਦਿੱਤੇ।
ਇੱਥੇ ਰੋਜ਼ ਪਤਾ ਨਹੀਂ ਕਿੰਨੇ ਕੁ ਬੱਚੇ ਜਾਨਾਂ ਜੋਖਮ ਚ ਪਾ ਪਾ ਕੇ ਇਹ ਕੰਮ ਕਰਦੇ ਆ, ਪਰ ਇਸ ਤਰ੍ਹਾਂ ਦੇ ਕਿੰਨੇ ਹੋਰ ਬੱਚੇ ਆ ਜਿਹੜਾ ਇਹ ਪਾਪੀ ਪੇਟ ਵਾਸਤੇ ਤਰ੍ਹਾਂ ਤਰ੍ਹਾਂ ਦੇ ਪਾਪੜ ਵੇਲਦੇ ਆ, ਉਹ ਨਹੀਂ ਜਾਂਦੇ।
ਸਿੱਖਿਆ ਮੰਤਰੀ ਨੇ ਜੀ Harjot Bains ਵੱਲੋਂ ਅਨੰਦਪੁਰ ਸਾਹਿਬ ਦੇ ਵਿੱਚ ਮੇਲੇ ਦੇ ਵਿੱਚ ਗੇੜਾ ਕੱਟਿਆ ਜਾ ਰਿਹਾ ਸੀ। ਉੱਥੇ ਇੱਕ ਬੱਚੀ ਰੱਸੀ ਦੇ ਉੱਤੇ ਕਰਤੱਵ ਕਰ ਰਹੀ ਸੀ। ਉਹਨਾਂ ਨੇ ਪਹਿਲਾਂ ਰੱਸੀ ਤੋਂ ਬੇਟੀ ਨੂੰ ਉਤਾਰਿਆ ਤੇ ਉਹਦੇ ਭਰਾ ਨੂੰ ਕਿਹਾ ਵੀ ਤੂੰ ਅੱਜ ਤੋਂ ਬਾਅਦ ਇਹ ਤੋਂ ਇਹ ਕੰਮ ਨਹੀਂ ਕਰਾਉਣਾ, ਕੋਈ ਕੰਮ ਕਰ, ਤੇ ਉਹਨੂੰ ਪੈਸੇ ਵੀ ਦਿੱਤੇ ਢਿੱਲੋਂ ਸਾਹਿਬ।
Harjot Bains ਸਿੱਖਿਆ ਮੰਤਰੀ ਨੇ, ਅਹਿਮ ਮਹਿਕਮਾ ਉਹਨਾਂ ਦੇ ਕੋਲ। ਇਹ ਇੱਕ ਬੱਚੀ ਮੰਤਰੀ ਜੀ ਨੂੰ ਦੇਖ ਗਈ, ਉਹਨੂੰ ਕਹਿਤਾ ਕਿ ਤੂੰ ਵਰਜਤਾ ਕਿ ਤੁਸੀਂ ਆਹ ਕੰਮ ਨਾ ਕਰਿਓ। ਇਹ ਤਾਂ ਇੱਕ ਬੱਚੀ ਹੈ, ਇੱਥੇ ਰੋਜ਼ ਪਤਾ ਨਹੀਂ ਕਿੰਨੇ ਕੁ ਬੱਚੇ ਜਾਨਾਂ ਜੋਖਮ ਚ ਪਾ ਪਾ ਕੇ ਇਹ ਕੰਮ ਕਰਦੇ ਆ, ਤੇ ਉਹਨਾਂ ਦਾ ਕਦੇ ਸੋਚਿਆ? ਕਿਹਾ ਕਿ ਇਹਨੂੰ ਸਕੂਲ ਭੇਜੋ, ਚੰਗੀ ਗੱਲ ਹੈ, ਪਰ ਇਸ ਤਰ੍ਹਾਂ ਦੇ ਕਿੰਨੇ ਹੋਰ ਬੱਚੇ ਆ ਜਿਹੜਾ ਇਹ ਪਾਪੀ ਪੇਟ ਵਾਸਤੇ ਤਰ੍ਹਾਂ ਤਰ੍ਹਾਂ ਦੇ ਪਾਪੜ ਵੇਲਦੇ ਆ, ਉਹ ਨਹੀਂ ਜਾਂਦੇ। ਚੰਗਾ ਹੋਵੇ ਮੰਤਰੀ ਜੀ ਇਸ ਤਰ੍ਹਾਂ ਦਾ ਸਰਵੇ ਕਰਾਉਣ। ਹਾਲੇ ਵੀ ਆਰਥਿਕ ਪੱਖੋਂ ਕਮਜ਼ੋਰ ਹੋਣ ਕਰਕੇ ਕਿੰਨੇ ਬੱਚੇ ਜਿਹੜੇ ਸਕੂਲ ਤੋਂ ਵਾਂਝੇ ਨੇ, ਕਿਉਂ ਨਹੀਂ ਜਾਂਦੇ? ਤੁਸੀਂ ਮੁਫਤਖੋਰੀਆਂ ਕੀਤੀਆਂ, ਸਰਦੇ ਪੁੱਜਦੇ ਘਰਾਂ ਨੂੰ ਵੀ ਮੁਫਤਖੋਰੀਆਂ ਦੇਤੀਆਂ, ਉਹ ਬਿਜਲੀ ਦਾ ਬਿੱਲ ਹੋਵੇ ਜਾਂ ਕੁਝ ਹੋਰ ਹੋਵੇ। ਪਰ ਤੁਸੀਂ ਕਦੇ ਸੋਚਿਆ ਕਿ ਜਿਹੜੇ ਲੋਕ, ਜਿਹੜੇ ਆ ਬੱਚੇ, ਤੁਸੀਂ ਉਹਨੂੰ ਹਜ਼ਾਰ ਰੁਪਇਆ ਦੇ ਆਏ, ਹੌਸਲਾ ਅਫਜ਼ਾਈ ਕਰਿਆ, ਇਹ ਚੰਗੀ ਗੱਲ ਹੈ, ਪਰ ਇਹ ਹਜ਼ਾਰ ਰੁਪਏ ਨਾਲ ਕਿੰਨਾ ਕੁ ਚਿਰ ਇਹ ਪਰਿਵਾਰ ਆਪਣਾ ਜੀਵਨ ਬਸਰ ਕਰ ਲੇਗਾ? ਤੇ ਕਿੰਨੇ ਕੁ ਹੋਰ ਮੇਲਿਆਂ ਦੇ ਵਿੱਚ ਇਸ ਤਰ੍ਹਾਂ ਦੇ ਬੱਚੇ ਨੇ। ਬਿਹਤਰ ਇਹ ਹੈ ਸਰਵੇ ਕਰਾਓ, ਉਹਨਾਂ ਬੱਚਿਆਂ ਦਾ ਪਤਾ ਕਰੋ ਕਿ ਜਿਹੜੇ ਗੁਰਬਤ ਕਾਰਨ, ਗਰੀਬੀ ਕਾਰਨ ਸਕੂਲਾਂ 'ਚ ਨਹੀਂ ਜਾ ਰਹੇ। ਆ ਸਕੂਲ ਆਫ ਐਮੀਨੈਂਸ ਬਣਾ ਲਿਓ, ਐਦੋਂ ਵੀ ਕੋਈ ਹੋਰ ਨਾਂ ਰੱਖ ਲਓ, ਪਹਿਲਾਂ ਵੀ ਬਥੇਰੇ ਰੱਖਦੇ ਆਏ ਆ, ਪਰ ਜਿਹੜਾ ਅਸਲ ਟੀਚਾ ਹੈ ਕਿ ਘਰ ਦੀ ਗੁਰਬਤ ਕਾਰਨ ਕੋਈ ਬੱਚਾ ਸਿੱਖਿਆ ਤੋਂ ਵਾਂਝਾ ਨਾ ਰਹੇ, ਉਹਦੇ ਵਾਲੇ ਪਾਸੇ ਨੂੰ ਤੁਰੋ। ਤੁਸੀਂ ਪਛਾਣ ਕੀਤੀ, ਉਹਨੂੰ ਰੋਕਿਆ, ਤੁਹਾਡੀ ਇਸ ਗੱਲ ਦੀ ਪ੍ਰਸ਼ੰਸਾ ਹੈ, ਪਰ ਇਹ ਤੋਂ ਸਬਕ ਵੀ ਸਿੱਖਣਾ ਪਵੇਗਾ। ਸਬਕ ਸਿੱਖ ਕੇ ਮਹਿਕਮਾ ਤੁਹਾਡੇ ਕੋਲੇ ਬਹੁਤ ਮਹੱਤਵਪੂਰਨ ਹੈ। ਜੇ ਤੁਸੀਂ ਆਪਣੇ ਇਸ ਸਮਾਂ ਕਾਲ ਦੇ ਵਿੱਚ ਪਰਿਵਾਰਾਂ ਦੇ ਇਹਨਾਂ ਬੱਚਿਆਂ ਨੂੰ ਸਕੂਲਾਂ ਤੱਕ ਪੁੱਜਦਾ ਕਰ ਲਓ, ਉਹ ਸਕੂਲ ਆਫ ਐਮੀਨੈਂਸ ਦੇ ਮੁਕਾਬਲੇ ਕਿਤੇ ਜ਼ਿਆਦਾ ਪੁੰਨ ਹੋਵੇਗਾ। ਸੋ ਉਮੀਦ ਹੈ ਕਿ ਤੁਸੀਂ ਆਪਣੇ ਮਹਿਕਮੇ ਦੇ ਵਿੱਚ ਹੁਕਮ ਦਿਓਗੇ, ਜਿਹੜੇ ਬੱਚੇ ਉਹਨਾਂ ਦਾ ਕੋਈ, ਇਹ ਦਸ ਸਾਲ ਦੀ ਬੱਚੀ ਹੈ, ਉਹਨਾਂ ਦਾ ਕੋਈ ਦਿਲ ਨਹੀਂ ਕਰਦਾ ਕਿ ਉਹ ਰੱਸੀ ਦੇ ਉੱਤੇ ਚੜ੍ਹਨ ਤੇ ਆਪਣੀ ਜਾਨ, ਜੇ ਨਾ ਮੌਤ ਉਹ ਡਿੱਗ ਪਏ, ਉਹਦਾ ਕੋਈ ਸੱਟ ਲੱਗ ਸਕਦੀ ਹੈ। ਉਮੀਦ ਹੈ ਕਿ ਤੁਸੀਂ ਇਸ ਪਾਸੇ ਵੱਲ, ਅਸਲ ਮੁਲਕ ਦੇ ਮਾਮਲੇ ਤਾਂ ਇਹੋ ਹੀ ਨੇ, ਵੱਧਦੀ ਆਬਾਦੀ, ਬੇਰੁਜ਼ਗਾਰੀ ਤੇ ਜਿਹੜੀ ਸਾਰੀ ਬਿਮਾਰੀ ਦੀ ਜੜ ਹੈ, ਉਸ ਪਾਸੇ ਵੱਲ ਨਾ ਕੇਂਦਰ ਤੇ ਨਾ ਰਾਜਾਂ ਦੀਆਂ ਸਰਕਾਰਾਂ ਕੋਈ ਬਹੁਤਾ ਧਿਆਨ ਦਿੰਦੀਆਂ ਨੇ। ਸਿਰਫ ਵੋਟਾਂ ਕਿਵੇਂ ਪੱਕੀਆਂ ਹੁੰਦੀਆਂ ਨੇ ਉਸ ਪਾਸੇ ਵੱਲ, ਭਾਵੇਂ ਸਾਰਾ ਖਜ਼ਾਨਾ ਲੁੱਟ ਜੇ। ਜਿਵੇਂ ਮੈਂ ਬੇਨਤੀ ਕਰਾਂਗਾ ਇਹਨਾਂ ਮਾਮਲਿਆਂ ਦੇ ਵਿੱਚ ਹੋਰ ਤਰਜੀਹਾਂ, ਤੁਸੀਂ ਬਜਟ ਪਾਸ ਕੀਤਾ, ਆਹ ਚੀਜ਼ਾਂ ਤੇ ਬਜਟ ਨੂੰ ਵਧਾਓ। ਅਗਲੀ ਵਾਰ ਪਤਾ ਲੱਗੇ ਕਿ ਬੈਂਸ ਸਾਹਿਬ ਦੇ ਕਹਿਣ ਦੇ ਸਿਰ ਤੇ ਇੰਨੇ ਬੱਚੇ ਜਿਹੜੇ ਸਕੂਲ ਤੱਕ ਪਹੁੰਚ ਨਹੀਂ ਸਕੇ ਸੀ, ਉਹ ਸਕੂਲ ਤੱਕ ਪੁੱਜਦੇ ਕਰ ਲਏ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।